ਪ੍ਰਾਈਮ ਮਿਨਿਸਟਰ Modi ਨੇ ਰੂਸ ਨੂੰ ਡੋਇਲ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਉਹ ਭੇਜਿਆ ਤੇ ਮਾਮਲਾ ਹੈਗਾ ਅਸਲਾ ਖਰੀਦਣ ਦਾ, ਤੇ ਜਾਣਾ ਚਾਹੀਦਾ ਰਾਜਨਾਥ ਸਿੰਘ, ਜਿਹੜੇ ਇਹ ਫੌਜ ਦੇ ਮਿਨਿਸਟਰ ਹੈਗੇ ਆ।
ਹੂੰ
ਸੋ ਕੋਈ ਖਾਸ ਅੰਦਰਲੀ ਗੱਲ ਪੂਟਨ ਦੇ ਨਾਲ ਕਰ ਰਹੇ ਹੈ। ਅਗਲੀ ਚੀਜ਼ ਹੈ ਕਿ ਜਦੋਂ ਡੋਇਲ ਪੂਟਨ ਕੋਲੇ ਚਲੇ ਗਏ ਹੈ ਤੇ ਦੂਜੇ ਪਾਸੇ ਪਾਕਿਸਤਾਨ ਦੇ ਫੀਲਡ ਮਾਰਸ਼ਲ ਉਹ Trump ਸਾਹਿਬ ਨੇ ਸੱਦ ਲਏ ਹੈ। ਸੋ ਸਾਨੂੰ ਲੱਗਦਾ ਹੈ ਕਿ ਕੋਈ ਡਿਵੈਲਪਮੈਂਟ ਇਹੋ ਜਿਹੀ ਹੋ ਰਹੀ ਹੈ ਜਿਹਦੇ ਨਾਲ ਫੇਰ ਸਾਡੇ ਦੱਖਣ ਏਸ਼ੀਆ ਦੇ ਵਿੱਚ ਅਮਨ ਦੀ ਹਲਚਲ ਨਾ ਹੋ ਜੇ। ਜੇ ਇੰਡੀਆ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਦੇ ਉੱਤੇ ਨਿਸ਼ਾਨਾ ਰੱਖੂਗਾ ਤਾਂ ਸਾਡੀ ਜਿਹੜੀ ਇਹ ਹੋਂਦ ਹੈ ਉਹ ਕਿਵੇਂ ਬਚ ਸਕਦੀ ਹੈ? ਕਿ ਸਿੱਖਾਂ ਦੇ ਜਿਹੜੇ ਝੂਠੇ ਮੁਕਾਬਲੇ ਫੇਰ ਤੋਂ ਸ਼ੁਰੂ ਹੋ ਗਏ ਹੈ। ਇੱਕ ਤਾਂ ਇਹ ਜਸਪ੍ਰੀਤ ਸਿੰਘ ਪਟਿਆਲੇ ਦੇ ਵਿੱਚ ਜਿਹੜਾ ਕਰਨਲ ਬਾਠ ਦਾ ਕੇਸ ਸੀਗਾ, ਉਸ ਅਫਸਰ ਨੇ ਇੱਕ ਜਸਪ੍ਰੀਤ ਸਿੰਘ ਮਾਰ ਦਿੱਤਾ ਤੇ ਹਰਿੰਦਰ ਸਿੰਘ ਮਾਰ ਦਿੱਤਾ ਹੈਗਾ ਇੱਥੇ ਬਠਿੰਡੇ ਜੇਲ੍ਹ ਦੇ ਵਿੱਚ। ਫਿਰ ਪਵਨਦੀਪ ਸਿੰਘ ਮਾਰਤਾ ਭਿੱਖੀਵਿੰਡ ਦਾ, ਉਹਨੂੰ ਗੋਲੀ ਮਾਰ ਕੇ ਮਾਰਤਾ ਹੈ ਤੇ ਉਹਦੇ ਵਿੱਚ ਇਨਵੋਲਵਡ ਹੈਗੇ ਹੈ ਐਸ ਐਚ ਓ ਪੱਟੀ ਦਾ, ਜਿਹਦਾ ਨਾਂ ਹੈਗਾ ਗੁਰਚਰਨ ਸਿੰਘ, ਤੇ ਐਸ ਐਸ ਪੀ ਵੀ ਤਰਨਤਾਰਨ ਦਾ ਵਿੱਚ ਸ਼ਾਮਲ ਹੈ, ਜਿਹਦਾ ਨਾਂ ਹੈ ਅਭੀ ਮਨੂ ਰਾਣਾ।
ਹੂੰ
ਇਹ ਸਾਰੇ ਵੱਡੇ ਅਫਸਰ ਫੇਰ ਤੋਂ ਸਿੱਖਾਂ ਦੇ ਝੂਠੇ ਮੁਕਾਬਲੇ ਕਰਨ ਲੱਗ ਪਏ ਆ। ਇਹ ਤਾਂ ਜੀ ਸਿੰਘ ਸਾਹਿਬ ਜੇ ਗੱਲ ਕਰਨ, ਬੁਲਾਉਣ ਤੇ ਗੱਲ ਕਰਨ, ਫੇਰ ਪਤਾ ਲੱਗੂਗਾ। ਹੁਣ ਅਖਬਾਰਾਂ ਦੇ ਵਿੱਚ ਤਾਂ ਨਹੀਂ ਉਹਨਾਂ ਦਾ ਮਨ ਸਾਥੋਂ ਪੜ੍ਹਿਆ ਜਾਊਗਾ ਕਿ ਉਹ ਕੀ ਕਹਿ ਰਹੇ ਹੈ।
ਹੂੰ
ਉਹਨਾਂ ਨੇ ਤਾਂ ਜਨਰਲ ਗੱਲ ਕੀਤੀ ਹੈ ਕਿ ਇੱਕ ਹੋ ਜਾਓ ਤੇ ਸਾਰੇ।
ਚੁੱਲ੍ਹੇ ਸਮੇਟ ਕੇ ਅਕਾਲੀ ਦਲ ਸਾਰੇ ਉਹਨਾਂ ਕਿਹਾ ਕਿ ਇੱਕ ਹੋ ਜਾਣ।
ਤੇ ਜੇ ਜੇ ਅਸੀਂ ਕਹੀਏ ਕਿ ਇਹ ਪਟਨਾ ਸਾਹਿਬ ਦੇ ਜਥੇਦਾਰ, ਹਜੂਰ ਸਾਹਿਬ ਦੇ ਜਥੇਦਾਰ ਤੇ
ਹੂੰ ਦਮਦਮਾ ਸਾਹਿਬ, ਕੇਸਗੜ੍ਹ ਸਾਹਿਬ।
ਦਮਦਮਾ ਸਾਹਿਬ ਦੇ, ਅਨੰਦਪੁਰ ਸਾਹਿਬ ਦੇ ਇਕੱਠੇ ਹੋ ਜਾਣ ਤਾਂ ਫਿਰ ਇਹ ਤਾਂ ਅਖਬਾਰੀ ਬਿਆਨ ਹੋਊਗਾ।
ਹੂੰ
ਇਹ ਤਾਂ ਜਥੇਦਾਰ ਸਾਹਿਬ ਆਪ ਸਮਝਣਗੇ ਕਿ ਇਹਦਾ ਕੋਈ ਤੁਕ ਤਾਂ ਹੈ ਨਹੀਂਗਾ, ਇਹ ਜਿੰਨਾ ਚਿਰ ਕੋਈ ਬੈਠ ਕੇ ਗੱਲ ਨਾ ਕੀਤੀ ਜਾਏ।
ਹੂੰ Akaal channel ਨਾਲ ਜੁੜੇ ਤੁਸੀਂ, ਦਾਸ ਤਜਿੰਦਰ ਸਿੰਘ ਅੰਮ੍ਰਿਤਸਰ 'ਚ ਮੌਜੂਦ ਹਾਂ ਤੇ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ। ਅਗਲੇ ਪ੍ਰੋਗਰਾਮਾਂ ਦੀ ਰੂਪਰੇਖਾ ਕੀ ਆ, ਇਹ ਵੀ ਦੱਸਿਆ ਗਿਆ ਵਾ, ਕਿਉਂਕਿ ਇੱਕ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦੀ ਗੱਲ ਹੋਈ ਆ ਤੇ ਆਜ਼ਾਦੀ ਦਿਹਾੜੇ ਦੇ ਉੱਤੇ ਦਲ ਖਾਲਸਾ ਵੱਲੋਂ ਤੇ ਨਾਲ ਨਾਲ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਚੌਦਾਂ ਤਰੀਕ ਦੇ ਪ੍ਰੋਟੈਸਟ ਦਾ ਐਲਾਨ ਕਰ ਦਿੱਤਾ ਗਿਆ ਵਾ। ਤੇ ਇੱਕ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜੀ ਇਤਿਹਾਸਕ ਕਾਨਫਰੰਸਾਂ ਹੁੰਦੀਆਂ, ਉਸ ਪ੍ਰੈਸ ਕਾਨਫਰੰਸ ਵੀ ਹੋਊਗੀ ਉੱਥੇ, ਪਰ ਕਾਨਫਰੰਸਾਂ ਵੱਡੇ ਤੌਰ ਤੇ ਜਿੱਥੇ ਕਿ ਸਾਰੇ ਹੀ ਅਕਾਲੀ ਦਲ ਕਰ ਰਹੇ ਆ। ਅਕਾਲੀ ਦਲ ਅੰਮ੍ਰਿਤਸਰ ਦੀ ਕੀ ਰਣਨੀਤੀ ਹੈ, ਇਹਦੇ ਵਾਸਤੇ ਗੱਲਬਾਤ ਕਰਦੇ ਆ। ਸਰਦਾਰ Simranjit Singh Mann ਸਾਡੇ ਨਾਲ, ਗੁਰਫਤਿਹ ਸਾਂਝ ਕਰਦੇ ਮਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਮਾਨ ਸਾਹਿਬ, ਕੀ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ?
ਹੁਣ ਕੱਲ੍ਹ ਤਾਂ ਅਸੀਂ ਬਾਬਾ ਬਕਾਲਾ ਜਾਵਾਂਗੇ, ਰੱਖੜ ਪੁੰਨਿਆ, ਨੌਵੇਂ ਪਾਤਸ਼ਾਹ ਦਾ ਦਿਨ ਮਨਾਵਾਂਗੇ ਤੇ ਵੱਡੀ ਕਾਨਫਰੰਸ ਕਰਾਂਗੇ। ਉੱਥੇ ਲੋਕਾਂ ਨੂੰ ਦੱਸਾਂਗੇ ਕਿ ਕੀ ਪੰਥ ਦਾ ਕੀ ਹਾਲ ਹੈ, ਪੰਜਾਬ ਦਾ ਕੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪ੍ਰਾਈਮ ਮਿਨਿਸਟਰ Modi ਨੇ ਰੂਸ ਨੂੰ ਡੋਇਲ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਉਹ ਭੇਜਿਆ ਤੇ ਮਾਮਲਾ ਹੈਗਾ ਅਸਲਾ ਖਰੀਦਣ ਦਾ, ਤੇ ਜਾਣਾ ਚਾਹੀਦਾ ਰਾਜਨਾਥ ਸਿੰਘ, ਜਿਹੜੇ ਇਹ ਫੌਜ ਦੇ ਮਿਨਿਸਟਰ ਹੈਗੇ ਆ। ਸੋ ਕੋਈ ਖਾਸ ਅੰਦਰਲੀ ਗੱਲ ਪੂਟਨ ਦੇ ਨਾਲ ਕਰ ਰਹੇ ਹੈ। ਅਗਲੀ ਚੀਜ਼ ਹੈ ਕਿ ਜਦੋਂ ਡੋਇਲ ਪੂਟਨ ਕੋਲੇ ਚਲੇ ਗਏ ਹੈ ਤੇ ਦੂਜੇ ਪਾਸੇ ਪਾਕਿਸਤਾਨ ਦੇ ਫੀਲਡ ਮਾਰਸ਼ਲ ਉਹ Trump ਸਾਹਿਬ ਨੇ ਸੱਦ ਲਏ ਹੈ। ਸੋ ਸਾਨੂੰ ਲੱਗਦਾ ਹੈ ਕਿ ਕੋਈ ਡਿਵੈਲਪਮੈਂਟ ਇਹੋ ਜਿਹੀ ਹੋ ਰਹੀ ਹੈ ਜਿਹਦੇ ਨਾਲ ਫੇਰ ਸਾਡੇ ਦੱਖਣ ਏਸ਼ੀਆ ਦੇ ਵਿੱਚ ਅਮਨ ਦੀ ਹਲਚਲ ਨਾ ਹੋ ਜੇ। ਤੇ ਪੰਜਾਬ ਬਾਰਡਰ ਦੇ ਉੱਤੇ ਬੈਠਾ ਹੈਗਾ ਤੇ ਸਾਨੂੰ ਚਿੰਤਾ ਹੈਗੀ ਹੈ ਕਿ ਅਸੀਂ ਸਟੇਟਲੈਸ ਕੌਮ ਹੈਗੇ ਹੈ ਤੇ ਸਾਡੀ ਗੱਲ ਕਿਹੜਾ ਸੁਣੂਗਾ, ਕਿਹੜਾ ਸੁਣਨ ਵਾਲਾ ਦੁਨੀਆ ਦੇ ਵਿੱਚ, ਜਦ ਕਿ Modi ਸਰਕਾਰ ਤੇ ਉਹਨਾਂ ਦੀ ਜੁੰਡਲੀ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਾਰ ਦਿੱਤੇ ਹੈਗੇ ਹੈ, ਯੂਕੇ ਦੇ ਵਿੱਚ ਇੱਕ ਸਿੱਖ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਹੈ, ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰਤੇ ਆ ਲੀਡਰ, ਜਿਹਦੇ ਨਾਲ ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਬੰਦੇ ਫੜੇ ਗਏ ਹੈ। ਹੁਣ ਜੇ ਇੰਡੀਆ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਦੇ ਉੱਤੇ ਨਿਸ਼ਾਨਾ ਰੱਖੂਗਾ ਤਾਂ ਸਾਡੀ ਜਿਹੜੀ ਇਹ ਹੋਂਦ ਹੈ ਉਹ ਕਿਵੇਂ ਬਚ ਸਕਦੀ ਹੈ? ਇਹ ਬਹੁਤ ਵੱਡਾ ਸਵਾਲ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਸਿੱਖਾਂ ਦਾ ਮਸਲਾ ਇੰਟਰਨੈਸ਼ਨਲ ਪੱਧਰ ਦੇ ਉੱਤੇ ਆਵੇ ਕਿ ਸਿੱਖ ਜਿਹੜੇ ਸਟੇਟਲੈਸ ਨੇ, ਇਹਨਾਂ ਦਾ ਮਾਈ ਬਾਪ ਕੌਣ ਬਣੂਗਾ ਜਾਂ ਇਹ ਕਿਹੜੇ ਪਾਸੇ ਜਾਣ। ਇਹ ਬਹੁਤ ਵੱਡੀ ਚੀਜ਼ ਹੈ ਜਿਹੜੀ ਹੋ ਰਹੀ ਹੈ।
ਮਾਨ ਸਾਹਿਬ, ਕਿਤੇ Trump ਨਾਲ ਯਾਰੀਆਂ ਦੀਆਂ ਫੋਟੋਆਂ ਵਾਇਰਲ ਹੁੰਦੀਆਂ ਸੀ Modi ਸਾਹਿਬ ਦੀਆਂ, ਤੇ Modi ਸਾਹਿਬ ਦੀਆਂ Trump ਨਾਲ ਯਾਰੀਆਂ ਦੀ ਫੋਟੋਆਂ ਵਾਇਰਲ ਹੁੰਦੀਆਂ ਸੀ, ਅੱਜ ਕੁੜੱਤਣਾਂ ਬਣ ਚੁੱਕੀਆਂ ਵਾ, ਕਾਰਨ ਕੀ ਲੱਗਦਾ ਤੁਹਾਨੂੰ?
ਹਾਂਜੀ, ਹਾਂ, ਫਿਰ ਇਹੀ ਤਾਂ ਮੈਂ ਕਿਹਾ ਕਿ ਡੋਇਲ ਨੂੰ ਕੋਈ ਸੀਕ੍ਰੇਟ ਮੈਸੇਜ ਦੇ ਕੇ ਭੇਜਿਆ ਪੁਟਨ ਦੇ ਕੋਲੇ ਅਮਰੀਕਾ ਦੇ ਖਿਲਾਫ, ਤੇ ਦੂਸਰੇ ਪਾਸੇ Trump ਸਾਹਿਬ ਨੇ ਪਾਕਿਸਤਾਨ ਦਾ ਵੱਡਾ ਜਰਨੈਲ ਬੁਲਾ ਲਿਆ ਹੈਗਾ। ਸੋ ਇਹਦੇ ਵਿੱਚ ਕੋਈ ਚੀਜ਼ ਮੈਨੂੰ ਲੱਗਦੀ ਹੈ ਕਿ ਦਾਲ ਦੇ ਵਿੱਚ ਕੁਛ ਕਾਲਾ ਕਾਲਾ ਹੈਗਾ, ਤੇ ਇਹਦਾ ਪਤਾ ਹੋਣਾ ਚਾਹੀਦਾ ਦੁਨੀਆ ਨੂੰ ਕਿ ਰਾਜਨਾਥ ਸਿੰਘ ਜਿਹੜਾ ਮਿਲਟਰੀ ਦਾ ਇੰਚਾਰਜ ਹੈ ਤੇ ਮਿਸਾਈਲਸ ਲੈਣ ਲਈ ਡੋਇਲ ਨੂੰ ਭੇਜਿਆ ਹੈ, ਤਾਂ ਇਹ ਤਾਂ ਰਾਜਨਾਥ ਸਿੰਘ ਨੂੰ ਜਾਣਾ ਚਾਹੀਦਾ ਸੀਗਾ। ਇਹਦਾ ਮਤਲਬ ਹੈ ਕਿ Modi ਰਾਜਨਾਥ ਸਿੰਘ ਨੂੰ ਉਹਦੇ ਤੇ ਇਤਬਾਰ ਨਹੀਂ ਕਰਦਾ ਤੇ ਆਪਣਾ ਖਾਸ ਬੰਦਾ ਡੋਇਲ, ਜਿਹਨੇ ਇਹ ਸਾਰੇ ਰਲ ਕੇ ਸਿੱਖ ਮਰਵਾਏ ਹੈ ਇੰਟਰਨੈਸ਼ਨਲ ਪੱਧਰ ਦੇ ਉੱਤੇ, ਅਮਰੀਕਾ ਦੀ ਵੀ ਜਿਹੜੀ ਬਾਦਸ਼ਾਹੀ ਹੈ ਉਹ ਤੋੜੀ ਹੈ, ਕੈਨੇਡਾ ਦੀ ਵੀ ਬਾਦਸ਼ਾਹੀ ਤੋੜਤੀ, ਫਿਰ ਯੂਕੇ ਦੀ ਤੋੜਤੀ, ਪਾਕਿਸਤਾਨ ਦੀ ਤੋੜਤੀ, ਤੇ ਇਹਦਾ ਜਵਾਬ ਤਾਂ ਇਹ ਮੁਲਕਾਂ ਨੂੰ ਦੇਣਾ ਚਾਹੀਦਾ ਹੈ। ਆਈ ਫਾਈਵਸ ਨੇ ਉਹਨਾਂ ਸਾਰਿਆਂ ਦੇ ਉੱਤੇ ਇੰਡੀਆ ਨੇ ਹਮਲਾ ਕਰਤਾ ਹੈ। ਹੁਣ ਫਰਜ਼ ਕਰੋ ਕਿ ਜਿਹੜੀ ਪਨਾਹ ਇੰਡੀਆ ਨੇ ਇੱਥੇ ਦਿੱਤੀ ਹੈ ਬੰਗਲਾਦੇਸ਼ ਬੀਬੀ ਨੂੰ ਤੇ ਦਲਾਈ ਲਾਮਾ ਨੂੰ, ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾ ਦੇ ਤਾਂ ਇੰਡੀਆ ਦੀ ਤਾਂ ਬਹੁਤ ਬੇਇੱਜ਼ਤੀ ਹੋਊਗੀ, ਹੈ ਨਾ? ਇਸੇ ਤਰ੍ਹਾਂ ਜੇ ਸਿੱਖਾਂ ਨੂੰ ਜਿਨ੍ਹਾਂ ਦੇ ਕੋਲੇ ਉੱਥੋਂ ਦੀ ਸਿਟੀਜ਼ਨਸ਼ਿਪ ਹੈ, ਉਹਨਾਂ ਨੂੰ ਐਸੈਸੀਨੇਟ ਕਰਾਉਣਾ ਇਹ ਛੋਟੀ ਗੱਲ ਨਹੀਂ ਹੈ ਤੇ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਤੇ ਐਕਸ਼ਨ ਤਾਂ ਹੀ ਹੋ ਸਕਦਾ ਕਿ ਜਿਹੜਾ ਰੌ ਦਾ ਇੱਕ ਛੋਟਾ ਅਫਸਰ ਕੱਢਿਆ ਕਿ ਪੰਨੂ ਦੇ ਕੇਸ ਦੇ ਵਿੱਚ, ਉਹਦੀ ਐਕਸਟ੍ਰੈਡੀਸ਼ਨ ਹੋਵੇ ਅਮਰੀਕਾ ਨੂੰ ਤੇ ਉਹਦੇ ਤੋਂ ਪੁੱਛਿਆ ਜਾਵੇ ਕਿ ਜਿਹੜਾ ਪੈਸਾ ਪੰਨੂ ਨੂੰ ਮਾਰਨ ਦੇ ਲਈ ਖਰਚਣਾ ਸੀ ਸੀਕ੍ਰੇਟ ਸਰਵਿਸ ਫੰਡਸ ਦੇ ਵਿੱਚੋਂ, ਉਹ ਕਿਹਨੇ ਕਿਹਨੇ ਸੈਂਕਸ਼ਨ ਕੀਤਾ? ਕੈਬਨਿਟ ਸੈਕਟਰੀ ਨੇ ਕੀਤਾ, ਰੌ ਦੇ ਮੁਖੀ ਨੇ ਕੀਤਾ, ਪ੍ਰਾਈਮ ਮਿਨਿਸਟਰ ਨੇ ਕੀਤਾ, ਡੋਇਲ ਨੇ ਕੀਤਾ। ਇਹ ਬਹੁਤ ਵੱਡੀ ਗੱਲ ਹੈ ਜੀ ਕਿ ਇਹ ਇੰਨਾ ਪੈਸਾ ਪੰਨੂ ਨੂੰ ਮਾਰਨ ਦੇ ਲਈ ਇਹ ਕਢਾਇਆ ਗਿਆ ਸੀ ਔਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀਜ਼ ਨੇ ਉਹਨਾਂ ਨੂੰ ਖਬਰ ਹੋ ਗਈ ਕਿ ਇਸ ਤਰ੍ਹਾਂ ਦਾ ਕੰਮ ਹੋਣ ਲੱਗਿਆ। ਹੁਣ ਵੀ ਜਿਹੜੇ ਅਲਵਰਕ ਸਾਹਿਬ ਹੈ, ਸਾਡੇ ਜਨਰਲ ਸੈਕਟਰੀ ਸੀਗੇ, ਉਹਨਾਂ ਦੇ ਸਰਦਾਰਨੀ ਸਾਹਿਬ ਖਾਲਿਸਤਾਨ ਦਾ ਕੰਮ ਕਰਦੇ ਹੈ ਟੈਕਸਸ ਦੇ ਵਿੱਚ, ਉਹਨਾਂ ਨੂੰ ਵੀ ਟੈਲੀਫੋਨ ਆ ਗਏ ਆ ਕਿ ਤੁਹਾਡੀ ਜਾਨ ਖਤਰੇ 'ਚ ਹੈ ਜੇ ਤੁਸੀਂ ਠੀਕ ਹਿੰਦੂ ਰਾਸ਼ਟਰਵਾਦੀ ਨਹੀਂ ਬਣੋਗੇ।
ਮਾਨ ਸਾਹਿਬ, ਇੱਕ ਕੈਨੇਡਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਖਾਲਿਸਤਾਨ ਦੇ ਜਿਹੜੇ ਪੋਸਟਰ ਲੱਗੇ ਸੀ, ਖਾਲਿਸਤਾਨ ਅੰਬੈਸੀ ਦੀ ਗੱਲ ਹੋਈ ਆ ਉੱਥੇ, ਉਸ ਚਰਚਾ ਨੂੰ ਕਿਵੇਂ ਵੇਖਦੇ ਆ? ਉਹਦੀ ਕਾਫੀ ਚਰਚਾ ਵਾ ਮੀਡੀਆ ਦੇ ਵਿੱਚ।
ਉਹ ਤਾਂ ਜੀ ਇਹ ਸਿੱਖਾਂ ਦੀ ਮਰਜ਼ੀ ਹੈ ਕਿ ਆਪਣਾ ਸਫੀਰਖਾਨਾ ਬਣਾਉਣ। ਅਸੀਂ ਤਾਂ ਕਦੋਂ ਦੇ ਕਹਿੰਦੇ ਹਾਂ ਕਿ ਜੇ ਸਾਡੇ ਕੋਲ ਐਸ ਜੀ ਪੀ ਸੀ ਆਈ, ਅਸੀਂ ਦਿੱਲੀ ਦੇ ਵਿੱਚ ਸਿੱਖ ਹਾਊਸ ਪੈਦਾ ਕਰਾਂਗੇ ਜਿੱਥੇ ਸਿੱਖਾਂ ਦਾ ਪ੍ਰਚਾਰ ਹੋਊਗਾ, ਤਕਲੀਫ ਜਿਨ੍ਹਾਂ ਨੂੰ ਹੋਊਗੀ ਉੱਥੇ ਆ ਕੇ ਦਰਜ ਕਰਨਗੇ। ਅਤੇ ਸਿੱਖ ਹਾਊਸ ਜਿਵੇਂ ਸਫੀਰਖਾਨੇ ਹੁੰਦੇ ਹੈ ਉਸ ਤਰ੍ਹਾਂ ਦਾ ਚਲਾਵਾਂਗੇ ਅਤੇ ਸਾਰੇ ਇਹ ਬਾਹਰ ਦੇ ਮੁਲਕਾਂ ਦੇ ਜਿਹੜੇ ਇਹ ਸਫੀਰ ਹੈਗੇ ਹੈ ਉਹਨਾਂ ਦੇ ਨਾਲ ਤਾਲੁਕਾਤ ਰੱਖਾਂਗੇ। ਪਰ ਚੌਦਾਂ ਸਾਲ ਤੋਂ ਸਾਡੀ ਜਮਹੂਰੀਅਤ ਹੀ ਖਤਮ ਕਰ ਦਿੱਤੀ ਹੈ ਹਿੰਦੁਸਤਾਨ ਨੇ ਅਤੇ Modi ਨੇ, ਸਾਡੇ ਇਲੈਕਸ਼ਨ ਹੀ ਕਰਾ ਰਹੇ ਐਸ ਜੀ ਪੀ ਸੀ ਦੇ।
ਮਾਨ ਸਾਹਿਬ, ਆਜ਼ਾਦੀ ਦਿਹਾੜਾ ਪੰਦਰਾਂ ਅਗਸਤ ਤੇ ਉਧਰਲੇ ਪਾਸੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਦਲ ਖਾਲਸਾ ਵੱਲੋਂ ਇੱਕ ਵੱਡੇ ਪ੍ਰੋਗਰਾਮ ਲਿਖੇ ਆ, ਉਹਦੀ ਥੋੜ੍ਹੀ ਜਾਣਕਾਰੀ ਦੇ ਦਿਓ, ਕੀ ਕਰ ਰਹੇ ਹੋ, ਕਿੱਥੇ ਕਿੱਥੇ ਕਰ ਰਹੇ ਹੋ ਚੌਦਾਂ ਅਗਸਤ ਨੂੰ?
ਹਾਂ, ਅਸੀਂ ਮੁਜ਼ਾਹਰੇ ਕਰਾਂਗੇ ਜੀ ਇੱਥੇ ਅੰਮ੍ਰਿਤਸਰ ਵੀ ਕਰਾਂਗੇ, ਪਟਿਆਲੇ ਵੀ ਕਰਾਂਗੇ, ਫਿਰੋਜ਼ਪੁਰ ਵੀ ਕਰਾਂਗੇ, ਜਲੰਧਰ ਵੀ ਕਰਾਂਗੇ ਕਿ ਸਿੱਖਾਂ ਦੇ ਜਿਹੜੇ ਝੂਠੇ ਮੁਕਾਬਲੇ ਫੇਰ ਤੋਂ ਸ਼ੁਰੂ ਹੋ ਗਏ ਹੈ। ਇੱਕ ਤਾਂ ਇਹ ਜਸਪ੍ਰੀਤ ਸਿੰਘ ਪਟਿਆਲੇ ਦੇ ਵਿੱਚ ਜਿਹੜਾ ਕਰਨਲ ਬਾਠ ਦਾ ਕੇਸ ਸੀਗਾ, ਉਸ ਅਫਸਰ ਨੇ ਇੱਕ ਜਸਪ੍ਰੀਤ ਸਿੰਘ ਮਾਰ ਦਿੱਤਾ ਅਤੇ ਹਰਿੰਦਰ ਸਿੰਘ ਮਾਰ ਦਿੱਤਾ ਹੈਗਾ ਇੱਥੇ ਬਠਿੰਡੇ ਜੇਲ੍ਹ ਦੇ ਵਿੱਚ। ਫਿਰ ਪਵਨਦੀਪ ਸਿੰਘ ਮਾਰਤਾ ਭਿੱਖੀਵਿੰਡ ਦਾ, ਉਹਨੂੰ ਗੋਲੀ ਮਾਰ ਕੇ ਮਾਰਤਾ ਅਤੇ ਉਹਦੇ ਵਿੱਚ ਇਨਵੋਲਵਡ ਹੈਗੇ ਹੈ ਐਸ ਐਚ ਓ ਪੱਟੀ ਦਾ, ਜਿਹਦਾ ਨਾਂ ਹੈਗਾ ਗੁਰਚਰਨ ਸਿੰਘ, ਅਤੇ ਐਸ ਐਸ ਪੀ ਵੀ ਤਰਨਤਾਰਨ ਦਾ ਵਿੱਚ ਸ਼ਾਮਲ ਹੈ ਜਿਹਦਾ ਨਾਂ ਹੈ ਅਭੀ ਮਨੂ ਰਾਣਾ। ਇਹ ਸਾਰੇ ਵੱਡੇ ਅਫਸਰ ਫੇਰ ਤੋਂ ਸਿੱਖਾਂ ਦੇ ਝੂਠੇ ਮੁਕਾਬਲੇ ਕਰਨ ਲੱਗ ਪਏ ਆ।
ਮਾਨ ਸਾਹਿਬ, ਕੀ ਲੱਗਦਾ ਤੁਹਾਨੂੰ, ਅੱਸੀ ਤੋਂ ਨੱਬੇ ਦਹਾਕੇ ਦੇ ਵਿੱਚ ਇਹੋ ਜਿਹੀਆਂ ਕਹਾਣੀਆਂ ਆਉਂਦੀਆਂ ਹੁੰਦੀਆਂ ਸੀ, ਅਖਬਾਰਾਂ ਦੇ ਵਿੱਚ ਆਉਂਦੀਆਂ ਸੀ, ਹੁਣ ਵੀ ਸ਼ਰੇਆਮ ਜੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਸ਼ਾਇਦ ਜਿਹੜੇ ਨੌਜਵਾਨ ਦਾ ਪਟਿਆਲੇ ਦਾ ਜ਼ਿਕਰ ਕਰਦੇ ਹੋ ਤੁਸੀਂ, ਜੇ ਉਹ ਕਰਨਲ ਬਾਠ ਦੀ ਪਤਨੀ ਉਹ ਮੁੱਦਾ ਨਾ ਚੁੱਕਦੀ ਸ਼ਾਇਦ ਉਹ ਦੱਬਿਆ ਰਹਿ ਜਾਂਦਾ।
ਹਾਂਜੀ, ਹਾਂ,
ਪਰ ਕਈ ਨੌਜਵਾਨ, ਇੱਕ ਨੌਜਵਾਨ ਸੀ ਬਠਿੰਡੇ ਤੋਂ ਜਿਹੜਾ ਕਿ ਇੱਕ ਟੀਚਰ ਸੀ, ਆਈਲੈਟਸ ਟੀਚਰ ਸੀ, ਉਹਨੂੰ ਪੁਲਿਸ ਵੱਲੋਂ ਤਸ਼ੱਦਦ ਕਰਕੇ ਮਾਰਤਾ ਜਾਂਦਾ ਵਾ।
ਹਾਂਜੀ, ਹਾਂ, ਉਹਨੂੰ ਬਠਿੰਡੇ ਤੋਂ।
ਹਾਂਜੀ,
ਕਿਵੇਂ ਵੇਖਦੇ ਹੋ ਸਾਰੀਆਂ ਘਟਨਾਵਾਂ ਪੰਜਾਬ ਦੇ ਵਿੱਚ ਜੋ ਵਾਪਰ ਰਿਹਾ?
ਇਹ ਸਾਰੇ ਦੁਨੀਆ ਦੇ ਵਿੱਚ ਇਹਨਾਂ ਨੇ ਇੱਕ ਮੁਹਿੰਮ ਪੈਦਾ ਕਰਤੀ ਹੈ ਕਿ ਸਿੱਖਾਂ ਨੂੰ ਮਾਰਨਾ ਹੈਗਾ ਤੇ ਇਹਨਾਂ ਦੇ ਵਿੱਚ ਡਰ ਪੈਦਾ ਕਰਨਾ ਹੈ। ਇਸੇ ਕਰਕੇ ਕੋਈ ਵੀ ਅਕਾਲੀ ਦਲ ਜਿਹੜੇ ਵੀ ਹੈਗੇ ਹੈ, ਕੋਈ ਵੀ ਪੰਜਾਬ ਦੇ ਹਿੱਤ ਨੂੰ ਚਾਹੁੰਦੇ ਹੈ, ਕੋਈ ਗੱਲ ਨਹੀਂ ਕਰ ਰਹੇ ਕਿ ਕੈਨੇਡਾ ਦੇ ਵਿੱਚ ਤਿੰਨ ਮਾਰਤੇ, ਬਰਤਾਨੀਆ 'ਚ ਇੱਕ ਮਾਰਤਾ, ਪਾਕਿਸਤਾਨ 'ਚ ਦੋ ਮਾਰਤੇ, ਅਮਰੀਕਾ ਦੇ ਵਿੱਚ ਪੰਨੂ ਦੇ ਉੱਤੇ ਹਮਲਾ ਕਰ ਦਿੱਤਾ ਤੇ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰ ਦਿੱਤਾ, ਫਿਰ ਮੂਸੇਵਾਲ ਨੂੰ ਪੰਜਾਬ ਦੇ ਵਿੱਚ ਮਾਰਤਾ, ਹਰੀਨੌ ਨੂੰ ਪੰਜਾਬ ਦੇ ਵਿੱਚ ਮਾਰਤਾ। ਇਹ ਜਿਹੜੇ ਮੁੱਦੇ ਸਿੱਖਾਂ ਦੇ ਲੀਡਰਸ ਨੂੰ ਮਾਰਨ ਦਾ, ਇਹ ਕੋਈ ਵੀ ਗੱਲ ਨਹੀਂ ਕਰਦਾ ਹੈਗਾ, ਨਾ ਐਸ ਜੀ ਪੀ ਸੀ ਕਰਦੀ ਹੈ, ਨਾ ਬਾਦਲ ਦਲੀਏ ਕਰਦੇ ਹੈ, ਨਾ ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ ਉਹ ਕਰਦਾ, ਨਾ ਕਾਂਗਰਸ ਕਰਦੀ ਹੈ, ਨਾ ਕੁਛ ਕਰਦੀ ਹੈ, ਬਿਲਕੁਲ ਖਾਮੋਸ਼ ਹੈ। ਤੇ ਅੱਗੇ ਸਾਨੂੰ ਦਿਖਦਾ ਹੈ ਕਿ ਇਹ ਸਿੱਖਾਂ ਦੀ ਨੁਮਾਇੰਦਗੀ ਕਿਵੇਂ ਹੋਊਗੀ ਜੇ ਕੋਈ ਵੀ ਲੀਡਰ ਇਹਨਾਂ ਚੀਜ਼ਾਂ ਦੇ ਉੱਤੇ ਬੋਲ ਨਹੀਂ ਰਿਹਾ।
ਮਾਨ ਸਾਹਿਬ, ਅਕਾਲੀ ਦਲ ਬਹੁਤਾਤ ਦੇ ਵਿੱਚ ਆ। ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਹੁੰਦੀ ਸੀ, ਅਕਾਲੀ ਦਲ ਬਾਦਲ ਦੀ ਗੱਲ ਹੁੰਦੀ ਸੀ, ਹੁਣ ਅਕਾਲੀ ਦਲ ਵਾਰਸ ਪੰਜਾਬ ਦੇ ਆ। ਇੱਕ ਗਿਆਰਾਂ ਤਰੀਕ ਨੂੰ ਨਵਾਂ ਅਕਾਲੀ ਦਲ ਆ ਰਿਹਾ। ਇੱਕ ਸਿੰਘ ਸਾਹਿਬ ਦਾ ਬਿਆਨ ਕਿ ਆਪਸ 'ਚ ਰਲੇਵੇਂ ਕਰ ਲਓ, ਸਾਰੇ ਇਕੱਠੇ ਹੋ ਜਾਓ, ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਆ ਸਾਰਾ ਕੁਝ?
ਇਹ ਤਾਂ ਜੀ ਸਿੰਘ ਸਾਹਿਬ ਜੇ ਗੱਲ ਕਰਨ, ਬੁਲਾਉਣ ਤੇ ਗੱਲ ਕਰਨ, ਫੇਰ ਪਤਾ ਲੱਗੂਗਾ। ਹੁਣ ਅਖਬਾਰਾਂ ਦੇ ਵਿੱਚ ਤਾਂ ਨਹੀਂ ਉਹਨਾਂ ਦਾ ਮਨ ਸਾਥੋਂ ਪੜ੍ਹਿਆ ਜਾਊਗਾ ਕਿ ਉਹ ਕੀ ਕਹਿ ਰਹੇ ਹੈ। ਉਹਨਾਂ ਨੇ ਤਾਂ ਜਨਰਲ ਗੱਲ ਕੀਤੀ ਹੈ ਕਿ ਇੱਕ ਹੋ ਜਾਓ ਤੇ ਸਾਰੇ।
ਚੁੱਲ੍ਹੇ ਸਮੇਟ ਕੇ ਅਕਾਲੀ ਦਲ ਸਾਰੇ ਉਹਨਾਂ ਕਿਹਾ ਕਿ ਇੱਕ ਹੋ ਜਾਣ।
ਤੇ ਜੇ ਜੇ ਅਸੀਂ ਕਹੀਏ ਕਿ ਇਹ ਪਟਨਾ ਸਾਹਿਬ ਦੇ ਜਥੇਦਾਰ, ਹਜੂਰ ਸਾਹਿਬ ਦੇ ਜਥੇਦਾਰ ਤੇ
ਹੂੰ ਦਮਦਮਾ ਸਾਹਿਬ, ਕੇਸਗੜ੍ਹ ਸਾਹਿਬ।
ਦਮਦਮਾ ਸਾਹਿਬ ਦੇ, ਅਨੰਦਪੁਰ ਸਾਹਿਬ ਦੇ ਇਕੱਠੇ ਹੋ ਜਾਣ, ਤਾਂ ਫਿਰ ਇਹ ਤਾਂ ਅਖਬਾਰੀ ਬਿਆਨ ਹੋਊਗਾ।
ਹੂੰ
ਇਹ ਤਾਂ ਜਥੇਦਾਰ ਸਾਹਿਬ ਆਪ ਸਮਝਣਗੇ ਕਿ ਇਹਦਾ ਕੋਈ ਤੁਕ ਤਾਂ ਹੈ ਨਹੀਂ ਗਾ।
ਹੂੰ
ਇਹ ਜਿੰਨਾ ਚਿਰ ਕੋਈ ਬੈਠ ਕੇ ਗੱਲ ਨਾ ਕੀਤੀ ਜਾਏ, ਕਿਹੜੇ ਅਕਾਲੀ ਦਲਾਂ ਨੂੰ ਇਕੱਠਾ ਕਰਨਾ ਚਾਹੁੰਦੇ ਆ ਜਦੋਂ ਉਹ ਬੋਲਦੇ ਹੀ ਨਹੀਂ ਸਿੱਖਾਂ ਦੇ ਮਸਲਿਆਂ ਦੇ ਉੱਤੇ, ਜਿਹੜੇ ਮੈਂ ਹੁਣੇ ਤੁਹਾਨੂੰ ਦੱਸ ਰਿਹਾ, ਤਾਂ ਫਿਰ ਉਹ ਕਾਹਦੇ ਲਈ ਇਹ ਉਹਨਾਂ ਦਾ ਏਕਤਾ ਕਰਨਾ, ਉਹਨਾਂ ਨੂੰ ਇਹ ਗੋਲੀ ਮਾਰਨ, ਉਹਨਾਂ ਦਾ ਖਹਿੜਾ ਛੱਡਣ।
ਹੂੰ ਹੂੰ
ਤੇ ਸਿੰਘ ਸਾਹਿਬ ਜਿਹੜੀ ਪਾਰਟੀ, ਜਿਹੜੇ ਬੰਦੇ ਸਿੱਖਾਂ ਦਾ ਮੁੱਦਾ ਚੱਕ ਰਹੇ ਹੈ, ਉਹਨਾਂ ਦੇ ਪਿੱਛੇ ਖੜ੍ਹ ਜਾਣ ਅਕਾਲ ਤਖਤ ਸਾਹਿਬ ਮੀਰੀ ਪੀਰੀ, ਤਾਂ ਫਿਰ ਮੇਰਾ ਮਤਲਬ ਇਹਦਾ ਤਾਂ ਨਤੀਜਾ ਹੋਊਗਾ ਨਾ।
ਹੂੰ ਤੁਹਾਨੂੰ ਲੱਗਦਾ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਖੜ ਜਾਣ ਆਣ ਕੇ
ਪਰ ਜਿਹੜਾ ਵੀ ਇਹ ਸਿੱਖਾਂ ਦੀ ਗੱਲ ਕਰਦਾ ਹੈ, ਉਹਨੂੰ ਥਾਪੀ ਦੇਣੀ ਚਾਹੀਦੀ ਹੈ ਕਿ ਭਾਈ ਤੁਸੀਂ ਕਰ ਰਹੇ ਹੋ ਤੇ ਅਸੀਂ ਤੁਹਾਡੇ ਨਾਲ ਹੈਗੇ ਆ।
ਗੱਲ ਕਰਦੇ ਆ? ਹੂੰ
ਹੁਣ ਸਾਰੇ ਇਕੱਠੇ, ਜਦੋਂ ਸਿੱਖਾਂ ਦੀ ਗੱਲ ਹੀ ਨਹੀਂ ਕੋਈ ਕਰਦਾ, ਜਦੋਂ ਏਜੰਡਾ ਹੀ ਇਕੱਠਾ ਨਹੀਂ ਹੈ ਤਾਂ ਇਕੱਠੇ ਕਾਹਦੇ ਲਈ ਕਰਨਾ?
ਹੂੰ
ਹੁਣ ਮੇਰਾ ਉਹ ਤਾਂ ਸਾਰੇ ਬੀਜੇਪੀ, ਕਾਂਗਰਸ ਤੇ ਇੰਡੀਆ ਦੇ ਨਾਲ ਰਲੇ ਹੋਏ ਹੈ। ਸਾਡੀ ਪਾਰਟੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ ਆਜ਼ਾਦੀ ਦੇ ਲਈ, ਖਾਲਿਸਤਾਨ ਦੇ ਲਈ, ਸਿੱਖਾਂ ਦੇ ਹਿੱਤਾਂ ਦੇ ਲਈ। ਹੁਣ ਜਿਹੜਾ ਜ਼ਮੀਨ ਦਾ ਪੂਲ ਹੋਇਆ ਉਹਦੇ ਖਿਲਾਫ ਗੱਲ ਕਰ ਰਹੀ ਹੈ।
ਹੂੰ ਲੈਂਡ ਪੂਲਿੰਗ ਦੀ।
ਹਾਂ, ਮੇਰਾ ਮਤਲਬ ਸਾਰੇ ਪਾਸੇ ਅਸੀਂ ਗੱਲ ਕਰ ਰਹੇ ਹਾਂ। ਹੁਣ ਕਹਿੰਦੇ ਚੀਫ ਮਿਨਿਸਟਰ ਪੰਜਾਬ ਦਾ ਤੇ ਹਰਿਆਣੇ ਦਾ ਕਹਿੰਦਾ ਕਿ ਚਨਾਬ ਨੂੰ ਰਾਵੀ ਦੇ ਨਾਲ ਮਿਲਾ ਦਿਓ। ਮੇਰਾ ਮਤਲਬ ਹੈ ਕਿ ਫਿਰ ਪਾਕਿਸਤਾਨ ਨੂੰ ਪਾਣੀ ਕਿਹੜਾ ਜਾਊਗਾ? ਇਹ ਜਿਹੜਾ ਇੰਡਸ ਵਾਟਰ ਟ੍ਰੀਟੀ ਹੈ ਉਹਨੂੰ ਦਫਾ ਤਾਂ ਕਰਤਾ ਇੰਡੀਆ ਨੇ, ਪਰ ਇਹਦੇ ਨਾਲ ਤਾਂ ਜੰਗ ਵੀ ਹੋ ਸਕਦਾ ਜੇ ਇਹ ਚਨਾਬ ਦਾ ਪਾਣੀ ਇੱਧਰ ਨੂੰ ਕੱਢ ਦੇਣਗੇ। ਨਾਲੇ ਇਕੋਲੋਜੀ ਦਾ ਨੁਕਸਾਨ ਹੋਊਗਾ, ਨੇਚਰ ਦਾ, ਕੁਦਰਤ ਦਾ ਨੁਕਸਾਨ ਹੋਊਗਾ। ਸੋ ਇਹੋ ਜਿਹੀਆਂ ਗੱਲਾਂ ਭਗਵੰਤ ਸਿੰਘ ਜੀ ਵੀ ਕਰੀ ਜਾਂਦੇ ਹੈ, ਉੱਧਰ ਚੀਫ ਮਿਨਿਸਟਰ ਹਰਿਆਣੇ ਦਾ ਵੀ ਕਰਦੇ ਹੈ, ਪਰ ਹੱਲ ਜਿਹੜਾ ਰਿਪੇਰੀਅਨ ਕਾਨੂੰਨ ਹੈ ਉਹ ਤਾਂ ਸਾਫ਼ ਕਹਿੰਦਾ ਕਿ ਜਿਹੜੇ ਸੂਬੇ ਦੇ ਵਿੱਚੋਂ ਨਦੀ ਜਾਂਦੀ ਹੈ ਉਹਦਾ ਹੱਕ ਹੀ ਹੈਗਾ।
ਉਹਦਾ ਹੱਕ।
ਤੇ ਪਾਕਿਸਤਾਨ ਦੇ ਵਿੱਚੋਂ ਪੰਜੇ ਦਰਿਆ ਤਾਂ ਪਾਕਿਸਤਾਨ ਦੇ ਵਿੱਚ ਜਾਂਦੇ ਹੈ, ਉਹ ਵੀ ਰਿਪੇਰੀਅਨ ਸਟੇਟ ਹੈ। ਉਹਦਾ ਇੰਟਰਨੈਸ਼ਨਲ ਜਿਹੜਾ ਹੱਕ ਹੈ ਰਿਪੇਰੀਅਨ ਲਾਅ ਦਾ, ਉਹ ਕਿਵੇਂ ਇਹ ਹਟਾ ਸਕਦੇ ਆ?
ਅੱਛਾ ਮਾਨ ਸਾਹਿਬ, ਗਿਆਰਾਂ ਤਰੀਕ ਨੂੰ ਇੱਕ ਨਵਾਂ ਅਕਾਲੀ ਦਲ ਆ ਰਿਹਾ, ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਬਣੀ ਸੀ, ਕਿਵੇਂ ਵੇਖਦਾ ਅਕਾਲੀ ਦਲ ਅੰਮ੍ਰਿਤਸਰ ਉਸ ਅਕਾਲੀ ਦਲ ਨੂੰ?
ਜਿੰਨਾ ਚਿਰ ਜੀ ਸਿੱਖ ਦੀ ਗੱਲ ਨਹੀਂ ਕਰੂਗਾ, ਨਸਲਕੁਸ਼ੀ ਦੀ ਨਹੀਂ ਗੱਲ ਕਰੂਗਾ, ਜਿਹੜੇ ਬੰਦੇ ਹੁਣ ਬਠਿੰਡੇ 'ਚ ਮਾਰਤੇ ਆ, ਪਟਿਆਲੇ 'ਚ ਮਾਰਤੇ ਆ, ਇੱਥੇ ਭਿੱਖੀਵਿੰਡ ਮਾਰਤੇ ਆ, ਨੌਸ਼ਹਿਰਾ ਪੰਨੂਆਂ ਮਾਰਤੇ ਆ, ਮੇਰਾ ਮਤਲਬ ਜੇ ਇਹਨਾਂ ਦੀ ਗੱਲ ਹੀ ਨਹੀਂ ਕਰਨੀ ਤਾਂ ਫਿਰ ਇਹ ਜਿੰਨੇ ਮਰਜ਼ੀ ਅਕਾਲੀ ਦਲ ਬਣਾ ਲਓ, ਉਹ ਉਹਨਾਂ ਦੀ ਬੁਨਿਆਦ ਕੀ ਹੋਊਗੀ? ਜੈ ਸ਼੍ਰੀ ਰਾਮ, ਜੈ ਹਿੰਦ। ਹੋਰ ਜਿੰਨੇ ਮਰਜ਼ੀ ਬਣਾ ਲਓ ਜੈ ਹਿੰਦ ਦੇ ਤਾਂ।
ਕੱਲ੍ਹ ਕੱਲ੍ਹ ਨੂੰ ਜਿਹੜਾ ਇੱਕ ਵੱਡਾ ਪ੍ਰੋਗਰਾਮ ਕਰ ਰਹੇ ਹੋ, ਬੜੀ ਮਿਹਨਤ ਕਰ ਰਿਹਾ ਇਸ ਟਾਈਮ ਅਕਾਲੀ ਦਲ ਅੰਮ੍ਰਿਤਸਰ ਮਾਝੇ ਦੇ ਵਿੱਚ ਇਸ ਪ੍ਰੋਗਰਾਮ ਵਾਸਤੇ। ਇਸਤਰੀ ਅਕਾਲੀ ਦਲ ਦੇ ਪ੍ਰਧਾਨ ਵੀ ਬੀਬੀ ਜਿਹੜੀ ਹੈਗੀ ਕਈ ਦਿਨ ਤੋਂ ਉਹਨਾਂ ਨੇ ਪ੍ਰਚਾਰ ਆਰੰਭਿਆ ਹੋਇਆ, ਬਲੇਰ ਸਾਹਿਬ ਨਾਲ ਬੈਠੇ ਆ, ਸੰਧੂ ਸਾਹਿਬ ਬੈਠੇ ਆ ਸਾਰੇ। ਕੀ ਖਾਸ ਐਲਾਨ ਹੋ ਸਕਦਾ? ਤਰਨਤਾਰਨ ਵਾਲੀ ਸੀਟ ਦਾ ਐਲਾਨ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਜਾਂ ਉਸ ਤੋਂ ਬਾਅਦ ਦੇ ਵਿੱਚ? ਕਿੰਨੀ ਕੁ ਵੱਡੀ ਪੱਧਰ ਦੀ ਲੜਾਈ ਹੋਊਗੀ ਤਰਨਤਾਰਨ?
ਨਹੀਂ, ਪਰ ਤਰਨਤਾਰਨ ਦੀ ਸੀਟ ਜਿਹੜੀ ਖਾਲੀ ਹੋਈ ਹੈ ਉਹਦਾ ਫੈਸਲਾ ਤਾਂ ਜਥੇਬੰਦੀ ਅੰਮ੍ਰਿਤਸਰ ਦੀ ਵੀ ਕਰੂਗੀ। ਸੰਧੂ ਸਾਹਿਬ ਇੱਥੇ ਆ, ਇਹ ਆਏ ਬੈਠੇ ਹੈਗੇ ਬਲੇਰ ਸਾਹਿਬ, ਇਹ ਤਾਂ ਇਹਦਾ ਫੈਸਲਾ ਤਾਂ ਇਹੀ ਕਰਨਗੇ।
ਹਾਂਜੀ ਬਿਲਕੁਲ, ਬਲੇਰ ਸਾਹਿਬ ਬੈਠੇ ਆ। ਹੂੰ ਕੱਲ੍ਹ ਐਲਾਨ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਐਲਾਨ ਕਰੋਗੇ ਉਸ ਸੀਟ ਦੇ?
ਇਹ ਤਾਂ ਇਹਨਾਂ ਇਹੀ ਦੱਸ ਸਕਦੇ ਜੀ, ਮੇਰੇ ਨਾਲ ਤਾਂ ਗੱਲ ਨਹੀਂ ਹੋਈ, ਸ਼ਾਇਦ ਬਾਅਦ ਦੇ ਵਿੱਚ ਕਰ ਲੈਣ ਮੇਰੇ ਨਾਲ। ਹਾਂ ਹਾਂ
ਬਾਅਦ ਵਿੱਚ ਹੋਊਗਾ। ਕਿਵੇਂ ਵੇਖ ਰਹੇ ਹੋ ਜਿਹੜੀ ਇਲੈਕਸ਼ਨ ਆ ਗਈ ਹੈ, ਜਿਹੜੀ ਇੱਥੋਂ ਵਾਲੀ ਇਲੈਕਸ਼ਨ ਆ, ਲੜੋਗਾ ਅਕਾਲੀ ਦਲ ਅੰਮ੍ਰਿਤਸਰ ਇੱਥੇ?
ਹਾਂ ਹਾਂ ਬਿਲਕੁਲ, ਤੇ ਜਿੱਤੂਗਾ ਵੀ ਜੀ। ਹੋਰ ਕਿਸੇ ਦੇ ਕੋਲੇ ਤਾਂ ਅਕਾਲੀਆਂ ਦਾ ਏਜੰਡਾ ਹੀ ਹੈ ਨਹੀਂ ਗਾ।
ਧੰਨਵਾਦ ਜੀ। ਸਰਦਾਰ Simranjit Singh Mann ਸਾਡੇ ਨਾਲ ਸੀ। ਉਹ ਕਹਿੰਦੇ ਕਿ ਤਰਨ ਤਾਰਨ ਤੋਂ ਲੜਾਂਗੇ ਵੀ, ਜਿੱਤਾਂਗੇ ਵੀ, ਕਿਉਂਕਿ ਏਜੰਡਾ ਵਾ ਜੋ ਜੇ ਖਾਲਿਸਤਾਨ ਦੀ ਗੱਲ ਕਰੀਏ, ਆਪਣੇ ਘਰ ਦੀ ਗੱਲ ਕਰੀਏ ਤੇ ਅਸੀਂ ਲੜਾਈ ਵੀ ਲੜਦੇ ਹਾਂ। ਹਾਂ, ਸਿੰਘ ਸਾਹਿਬਾਨ ਨੂੰ ਉਹਨਾਂ ਨੇ ਇੱਕ ਸੁਨੇਹਾ ਵੀ ਦਿੱਤਾ ਕਿ ਉਸ ਅਕਾਲੀ ਦਲ ਦੀ ਗੱਲ ਕਰੋ ਜਿਹੜਾ ਖਾਸ ਕਰਕੇ ਸਿੱਖਾਂ ਦੀ ਗੱਲ ਕਰਦਾ, ਸਿੱਖਾਂ ਦੀ ਨੁਮਾਇੰਦਗੀ ਦੀ ਗੱਲ ਕਰਦਾ। ਤੁਸੀਂ ਕਿਹੜੇ ਅਕਾਲੀ ਦਲ ਦੀ ਗੱਲ ਕਰਦੇ ਹੋ ਤੇ ਕਿਹੜੇ ਰਲੇਵਿਆਂ ਦੀ ਗੱਲ ਕਰਦੇ ਹੋ? ਇੱਕ ਸੁਨੇਹਾ ਵੀ ਆ। ਦੇਖਦੇ ਹਾਂ ਅਕਾਲੀ ਦਲ ਅੰਮ੍ਰਿਤਸਰ ਦੀ ਇਸ ਰੈਲੀ ਤੋਂ ਬਾਅਦ ਦੇ ਵਿੱਚ ਤਰਨ ਤਾਰਨ ਵਾਲੀ ਸੀਟ ਤੇ ਕੀ ਪ੍ਰਭਾਵ ਬਣਦੇ ਆ।